ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ। ਜੇ ਕੋਈ ਦੂਰ ਬੈਠਾ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰਿਆ ਕਰੋ। ਗੱਭਣ ਪਸ਼ੂ ਤਿੱਪ ਕੇ ਵਰਾ ਕੇ ਖੜੋ, ਕੋਈ ਉਲਾਂਭੇ ਵਾਲੀ ਗੱਲ ਨਾ ਰਵੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੋਹਲ, ਨੇੜੇ ਰਹਿ ਗਿਆ ਬੀੜ ਬਾਬਾ ਬੁੱਢਾ ਸਾਹਿਬ ਸੱਜਣੋ ਝਬਾਲ। ਤੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਦੀਆਂ ਆਪ ਜੀ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। 5, 6 ਤੇ 7 ਤਰੀਕ ਨੂੰ ਜਿਹੜਾ ਬੜਾ ਭਾਰੀ ਜੋੜ ਮੇਲਾ ਏ। ਜੇ ਕੋਈ ਮਾਲਵਾ ਦੁਆਬਾ ਕਿਤੋਂ ਵੀ ਆਉਣਾ ਚਾਹੁੰਦਾ ਏ, ਕੋਈ ਰਹਿਣ ਦਾ ਪ੍ਰਬੰਧ ਨਹੀਂ ਹੈਗਾ, ਉਹ ਸਾਡੇ ਨਾਲ ਕਨੈਕਟ ਕਰ ਸਕਦਾ ਏ। ਰਹਿਣ ਦਾ ਪ੍ਰਬੰਧ ਅਸੀਂ ਕਰਾਂਗੇ। ਜ਼ਰੂਰ ਆਇਓ, ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਕਰਿਓ ਦਰਸ਼ਨ ਤੇ ਬੜੀ ਰੌਣਕ ਲੱਗ ਰਹੀ ਹੈ। ਅੱਜ ਤੋਂ ਹੀ ਬਸ ਲੰਗਰ ਜਿਹੜੇ ਚਾਲੂ ਹੋ ਗਏ ਨੇ। ਠੀਕ ਹੈ ਜੀ, ਬਾਕੀ ਬਣੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ ਬਾਈ ਸਤਨਾਮ ਸਿੰਘ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਮਹਾਰਾਜ ਕਿਰਪਾ ਬਾਬਾ ਬੁੱਢਾ ਸਾਹਿਬ ਜੀ।
ਚਲੋ ਸ਼ੁਕਰ ਹੈ ਜੀ।
ਸਾਰੇ ਮੇਰੇ ਦੂਰੋਂ ਨੇੜੇ ਵੀਡੀਓ ਵੇਖਣ ਵਾਲੇ ਵੀਰਾਂ ਨੂੰ ਬਾਬਾ ਬੁੱਢਾ ਸਾਹਿਬ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਹਾਂਜੀ ਹਾਂਜੀ।
ਸਾਰੇ ਮੇਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਓ ਤੋਂ ਆਪਾਂ ਹੋਵਾਂਗੇ ਮੇਲੇ ਦਰਸ਼ਨ ਕਰੀਏ, ਮੇਲੇ ਕਰੀਏ ਤੇ ਮਹਾਰਾਜ ਆਨੰਦ ਕਾਰਜ ਪੂਰੇ ਕਰੀਏ ਦਰਸ਼ਨ ਇਹਦੇ।
ਹਾਂ, ਚੜ੍ਹਦੀ ਕਲਾ ਬਖਸ਼ੇ ਹਰੇਕ ਨੂੰ ਨਾ।
ਚੜ੍ਹਦੀ ਕਲਾ, ਲੰਗਰ ਪਾਣੀ ਲੱਗੇ ਛਕੀਏ ਛਕਾਈਏ।
ਆਏ ਅੱਜ ਤੋਂ ਹੀ ਚਾਲੂ ਹੋ ਗਿਆ।
ਚਾਲੂ ਚਾਲੂ ਵਾਹਿਗੁਰੂ ਜੀ ਚਾਲੂ ਹੈ ਜੀ।
ਵੈਸੇ 10 8 9 ਤਰੀਕ ਤੱਕ ਰਹਿਣਾ ਹੈ।
ਹਾਂਜੀ ਬਾਬਾ ਜੀ, 10 ਤਰੀਕ ਤੱਕ ਲੰਗਰ ਲੱਗੇ ਰਹਿਣੇ ਆ।
10 ਦਿਨ ਪੱਕਾ ਹੀ ਮੇਲਾ ਰਹਿੰਦਾ ਹੈ।
10 ਦਿਨ ਮੇਲਾ ਆਏਗਾ, 10 ਦਿਨ ਮੇਲਾ ਹੈ।
ਜਿਹੜਾ ਜ਼ਿਆਦਾ ਭਾਰੀ ਆ ਉਹ 6, 5 ਤੇ 6 ਤੇ 7 ਤਰੀਕ ਦਾ ਹਨਾ।
7 ਨੂੰ। ਹਾਂਜੀ ਹਾਂਜੀ ਜੀ।
ਤੇ ਇੱਕ ਨਾ ਫੋਨ ਨੰਬਰ ਬੋਲ ਦਈਏ।
7347408395।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਨਾ ਨੀਲੀ ਤੋਂ।
ਹਾਂਜੀ ਹਾਂਜੀ। ਸ਼ੁਰੂਆਤ ਵੀਰ ਜੀ, ਆਪਾਂ ਅੱਜ ਮੇਲਾ ਆਇਆ ਸਿਰ ਤੇ, ਆਪਾਂ ਵੀ ਮਾਲ ਵੇਚ ਕੇ ਮੇਲੇ ਵਿਹਲੇ ਹੋਣਾ, ਸੇਵਾ ਕਰਨੀ ਆ, ਆਪਾਂ ਸ਼ਾਰਟ ਹੀ ਕਰਨੀ ਆ।
ਹਾਂ, ਉਦਣ ਠੀਕ ਹੈ, ਉਦਣ ਫਿਰ ਉੱਡ ਗਿਆ ਮਾਲ ਮਿੰਟ ਮਿੰਟ।
ਬਾਬਾ ਜੀ, ਆਪਾਂ ਸ਼ਾਰਟ ਹੋ ਚੱਲਿਆ, ਵੀਡੀਓ ਬਾਅਦ ਚ ਆਈ, ਪਹਿਲਾਂ ਹੀ ਮਾਲ ਸੇਲ ਹੋ ਗਿਆ।
ਅੱਛਾ, ਜੈ ਜੀ ਮਾਲ
ਹਾਂਜੀ ਹਾਂਜੀ। ਜੈ ਬਿਲਕੁਲ ਰੇਟ ਹੀ ਆਪਾਂ ਇੰਨਾ ਪਾਉਣਾ ਵੀ ਆਪਾਂ ਹੁਣ ਵੀ ਇਹ ਪਾਉਣਾ ਵੀ ਆਪਾਂ ਸ਼ਾਮ ਨੂੰ ਵਿਹਲੇ ਹੋਣਾ ਵਾ, ਕੱਲ ਨੂੰ ਦੁੱਧ ਦੇ ਗਜੇ ਕਰਨੇ, ਆਪਾਂ ਨਿਕਲਣਾ ਹੈ। ਬਸ ਇਹ ਆਪਾਂ ਮੁੱਲ ਇੰਨਾ ਪਾਉਣਾ ਹੈ
ਬਸ ਠੀਕ ਆ ਮਹਾਰਾਜ। ਚਲੋ ਸੱਜਣੋ, ਸੌਵਾਂ ਕਰਨੀਆਂ, ਤੁਸੀਂ ਵੀ ਆਇਓ ਤੇ ਜਿਹੜੇ ਭੈਣ ਭਰਾ ਨੂੰ ਪਸੰਦ ਲੱਗ ਗਈ ਖਰੀਦ ਕੇ ਆਪਣੀ ਲੈ ਕੇ ਜਾਇਓ।
ਖਰੀਦ ਕੇ। ਦੂਸਰੀ ਵੀਰ ਜੀ ਬੇਨਤੀ ਇਹ ਆ ਵੀ ਜਦੋਂ ਸੌਦਾ ਕਰ ਲੈਂਦੇ ਆ, 2-4 ਮਿੰਟਾਂ 'ਚ ਸਾਈ ਪਾ ਦਿਆ ਕਰੋ, ਜ਼ਿਆਦਾ ਟਾਈਮ ਨਾ ਲਾਇਆ ਕਰੋ। ਪਿਛਲੀ ਵਾਰ ਵੀਰ ਨੇ ਸੌਦਾ ਕਰ ਲਿਆ, ਸਾਈ ਪਾਉਂਦੇ 10 ਮਿੰਟ ਲਾਤੇ, ਮੁੜ ਕੇ ਵੀਰ ਦੂਜੇ ਨੇ ਮੱਝ ਲੈ ਮਈਆਂ ਲੈ ਲਈਆਂ ਜੋੜਾ ਹੀ। ਫਿਰ ਉਹ ਵੀਰ ਇਤਰਾਜ਼ ਕਰੇ ਵੀ ਮੇਰਾ ਸੌਦਾ, ਮੈਂ ਵੀ ਸੌਦਾ ਤੇਰੇ ਨਾਲ ਜ਼ਰੂਰ ਹੋਇਆ ਪਰ ਮੈਨੂੰ ਸਾਈ ਨਹੀਂ ਪਾਈ। ਸਾਈ ਫਿਰ ਹੋਰ ਕਿਸੇ ਵੀਰ ਨੇ ਪਾ ਕੇ ਉਹਨੇ ਮਈਆਂ ਪੈਸੇ ਪਾ ਦਿੱਤੇ ਸਾਰੇ।
ਹਾਂ, ਸਹੀ ਗੱਲ ਨਹੀਂ ਸਹੀ ਕੱਟੀ ਦੇਤੀ ਇਹਨੇ ਫੀਮੇਲ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ, ਰਾਤ ਹੀ ਸੂਈ ਆ, ਕੱਟੀ ਦਿੱਤੀ ਮੱਝ ਨੇ।
ਅੱਛਾ, ਵਾਹ ਵਾਹ ਵਾਹ।
ਹਾਂਜੀ ਹਾਂਜੀ।
ਲਓ ਸੱਜਣੋ, ਤੇ ਬਿੱਲੀ ਮਣਕੀ ਅੱਖ, ਮੱਥੇ 'ਚ ਬੱਲ ਖੁੱਲ ਗਈ, ਸੂਆ ਦੂਜਾ।
ਬਿੱਲੀ ਮਣ ਗਿਆ ਆਖਾ। ਹਾਂਜੀ
ਤੇ ਕਿਉਂਕਿ ਜਿਹਦੇ ਬੜਾ ਕੋਈ ਚੋਇਆ ਮਾਰੀਆਂ ਤਾਰਾਂ ਤੁਰਾਂ।
ਹਾਂਜੀ ਵੀਰ ਜੀ, 4 ਕਿਲੋ ਬੋਲਾ ਚੋਇਆ ਮੱਝ ਥੱਲੇ।
ਅੱਛਾ, ਰਾਤ ਸੂਈ ਆ, ਜੇ ਜਰ ਪਾ ਕੇ ਸੱਜਣੋ ਬਿਲਕੁਲ ਓਕੇ ਹੋ ਗਈ ਆ।
ਹਾਂਜੀ ਹਾਂਜੀ। ਹਾਂਜੀ, ਰਾਤ ਸੂਈ।
ਲੈ ਜੀ।
ਵੀਰ ਜੀ, ਬਹੁਤ ਚੰਗੀ ਕਰਤੂਤਾਂ ਮੱਝ ਆ। ਥਣ ਭਾਂਡੇ ਵੇਲੋ, ਵਿਰਲਾਂ ਵੇਖ ਲਓ ਕਿੱਡੇ ਕਿੱਡੀ, ਅੱਧਾ ਅੱਧਾ ਫੁੱਟ ਦੀ ਵਿਰਲ ਆ ਮੱਝ ਥਣਾਂ 'ਚ।
ਹਾਂਜੀ।
ਹਾਰੀ ਸਾਰੀ ਮੱਝ ਦੇ ਥਣਾਂ 'ਚ ਵਿਰਲ ਨਹੀਂ ਹੁੰਦੀ।
ਨਹੀਂ ਜੀ, ਵਾਕਈ ਵਿਰਲ ਚੰਗੀ ਆ।
ਤੇ ਬਾਕੀ ਮੱਝ ਹੀ ਦੁੱਧ ਵਾਲੀ ਆ।
ਦੁੱਧ ਵਾਲੀ। ਥਣ ਬੜਾ ਚੰਗਾ ਲੱਗਾ ਨੋਕ ਵਾਲਾ।
ਹਾਂਜੀ।
ਲਓ ਸੱਜਣੋ।
ਵੀਰ ਜੀ, ਆ ਮੈਂ ਪਸ਼ੂ ਦੀ ਗਰੰਟੀ ਨਹੀਂ ਦਿੰਦਾ ਹੁੰਦਾ, ਇਹ ਮੱਝ ਦੀ ਮੇਰੀ ਗਰੰਟੀ ਆ। ਮੱਝ 14 ਕਿਲੋ ਦੁੱਧ ਵੀਰ ਜੀ ਕੋਈ ਸੇਵਾ ਕਰੇ ਦੇ।
ਅੱਛਾ।
ਆਮ ਮੱਝ ਦੀ ਮੈਂ ਗਰੰਟੀ ਨਹੀਂ ਦਿੰਦਾ ਹੁੰਦਾ। ਪਰ ਮੈਨੂੰ ਇਹ ਗੱਲ ਦਾ ਮਾਣ ਹੈ ਮੱਝ ਤੇ, ਆਪਣੇ ਬੰਦੇ ਖਾਸ ਕੋ ਲਈ ਆ।
ਨਹੀਂ, ਸਹੀ ਗੱਲ। ਹਾਂਜੀ।
ਥਣ ਭਾਂਡੇ ਦੀ ਸਾਫ ਆ ਮੱਝ, ਚਵਾਈ ਚੰਗੀ, ਦੁੱਧ ਮੱਝ ਨੇ ਦੇਣਾ ਦੇਣਾ ਵੀਰ ਜੀ।
ਤੇ ਰੇਟ?
ਰੇਟ ਵੀਰ ਜੀ ਇੱਕ 10 ਮੰਗ ਲਈਏ, 5 ਮੰਗ ਲਈਏ, ਪੂਰੀ ਵੀਰ ਜੀ 1 ਲੱਖ ਰੁਪਏ ਦੀ ਮੱਝ ਦੇਣੀ ਆ।
ਸਹੀ ਗੱਲ।
ਛੋਟਾਂ ਹੀ ਕਰਦੀਆਂ ਖੁੱਲੀਆਂ ਆਪਾਂ।
ਜਾਇਜ਼ ਆ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ ਤੇ ਦੂਜਾ ਸੂਆ ਹੀ ਹੈ ਵੀ?
ਹਾਂਜੀ, ਦੂਸਰਾ ਸੂਆ ਜੋ।
ਇਹ ਮਗਰ ਕੱਟੀ ਕੱਟਾ ਆ ਗਿਆ ਬਈ?
ਵੀਰ ਜੀ, ਇਹਦੇ ਮਗਰ ਕੱਟੀ ਜੋ। ਇਹਨੂੰ ਸੂਈ ਨੂੰ ਕੋਈ 3 ਦਿਨ ਲਾ ਲੇ, 4 ਦਿਨ ਲਾ ਲੇ, ਕੱਚਾ ਦੁੱਧ ਲਾ ਲਓ, ਬੋਲਾ ਲਾ ਲਓ।
ਠੀਕ
ਆਹ ਬੱਚਾ ਜੋ ਮਗਰ, ਬੱਚਾ ਵਿਖਾ ਦਿਓ।
ਲਓ ਜੀ।
ਆਹ ਵੀਰ ਜੀ ਬੱਚਾ ਹੈ ਮੱਝ ਦੇ ਮਗਰ। ਕੋਈ ਦੋ ਦਾ ਲਾ ਲੇ, ਕੋਈ ਅੱਠਾਂ ਦਾ ਲਾ ਲੇ, ਕੋਈ 10 ਦਾ ਲਾ ਲੇ, ਸਮਝ ਕਰਕੇ ਪਸ਼ੂ ਲਵੇ।
ਆ ਲਿਆਂਦੀ ਆਪਾਂ।
ਬਸ ਜੀ।
ਨਹੀਂ, ਹੋਊਗੀ ਪੰਜਾਂ ਸੱਤਾਂ ਦਿਨਾਂ ਦੀ।
ਪੰਜਾਂ ਦਿਨਾਂ ਦੀ ਵੀਰ ਜੀ ਸੂਈ ਆ।
ਇੰਨੇ ਤੇ ਹੋਊਗੀ।
ਹਾਂਜੀ, ਸ਼ੁੱਕਰਵਾਰ ਦੇ ਸੂਈ ਆ ਤੇ ਤੁਸੀਂ ਹਿਸਾਬ ਲਾ ਲਓ ਗਾੜੀ। ਵੀਰ ਜੀ, ਐ ਮੂਰਤ ਵਰਗੀ ਝੋਟੀ, ਇਹ ਵੀ ਮੱਝ ਝੋਟੀ ਨਹੀਂ ਮਾੜੀ।
ਸਿੰਗ ਬਹੁਤ ਸੋਹਣਾ ਲੱਗਾ ਨਾ। ਚਵਾਈ ਵੀ ਚੰਗੀ ਹੋਊਗੀ।
ਚਵਾਈ ਵੀਰ ਜੀ, ਚਵਾਈ ਦੀ ਗਰੰਟੀ। ਤਿੰਨਾਂ ਮਈਆਂ ਦਾ ਕੋਈ ਭੂਰ ਵਾਲੇ ਥਣਾਂ ਦੀ ਜਾਂ ਛੱਟਾ ਹੋਵੇ ਜਾਂ ਟੁੱਟ ਕੇ ਆਉਂਦੀ ਹੋਵੇ, ਉਹਦੀ ਜ਼ਿੰਮੇਵਾਰੀ ਆਪਣੀ, ਜਾਂ ਥਣ 'ਚ ਧਾਰ ਵੱਧ ਘੱਟ ਹੋਵੇ।
ਸਹੀ ਗੱਲ ਹੈ।
ਹਾਂਜੀ।
ਤੇ ਰੇਟ ਬਾਈ ਜੀ?
ਰੇਟ ਵੀਰ ਜੀ ਲੋਕੀ ਜਿੰਨਾ ਮਰਜ਼ੀ ਮੰਗੀ ਜਾਣ, ਆਪਾਂ ਦੇਣੀ 90,000 ਦੀ।
90 ਦੀ?
ਹਾਂਜੀ।
ਹੋਰ ਕਰਨਾ?
2000 ਛੱਡ ਦਿੰਦੇ ਆ, ਮੇਲਾ ਆਇਆ, 2000 ਛੋੜ ਹੋ ਗਈ।
ਇਹ 88।
88,000 ਦੀ ਹੋ ਗਈ।
87 ਦੀ ਕਰ ਦਈਏ?
ਮੈਂ ਨਾ ਜੇ ਤੁਸੀਂ ਇਹ 87 ਹੋ ਗਈ, ਇਹ ਵੀ ਆਖਿਆ ਜੀ।
ਚਲੋ ਠੀਕ, ਠੀਕ।
ਵੀਰ ਜੀ, ਦੁੱਧ 8 ਕਿਲੋ ਦੀ ਗਰੰਟੀ ਆ। 8 ਕਿਲੋ ਦੁੱਧ ਮੱਝ ਥੱਲੇ ਆ, ਭਾਵੇਂ ਕੋਈ ਆਨਲਾਈਨ ਮੰਗਾ ਲੇ, ਧਾਰ ਨਾ ਮਾਰੇ।
ਠੀਕ ਆ।
ਬਾਕੀ ਵੱਧ ਜਿੰਨਾ ਮਰਜ਼ੀ ਦੇ, ਉਹਦੀ ਗੱਲ ਕੋਈ ਨਹੀਂ।
ਓਕੇ ਬਾਈ ਜੀ।
ਹਾਂਜੀ।
ਤੇ ਆ ਵੀ ਸੂਈ ਸਵਾਈ ਹੈ ਨਾ?
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ?
ਇਹਦਾ ਦੁੱਧ ਵੀਰ ਜੀ ਹੋਊਗਾ 10 ਕਿਲੋ ਹੀ।
ਅੱਛਾ।
ਪਰ ਆਪਾਂ ਕਹਿਣਾ 8 ਕਿਲੋ ਹੀ ਆ।
ਅੱਛਾ।
ਅੱਜ 10 ਕਿਲੋ ਦੁੱਧ ਹੀ ਹੋਊ ਮੱਝ ਥੱਲੇ।
ਕੱਦ ਬੜਾ ਵੱਡਾ ਝੋਟੀ ਦਾ ਹਨਾ।
ਹਾਂਜੀ।
ਤੋਰ ਕੇ। ਲਓ ਜੀ ਸੱਜਣੋ, ਇਹ ਵੀ ਝੋਟੀ ਦੀ ਸਫਾਈ ਬੜੀ ਚਰੀ ਚੰਗੀ ਵੇਖ ਸਕਦੇ ਜੇ, ਥਣ ਵੀ ਬਹੁਤ ਸੋਹਣਾ ਲੱਗਾ। ਸੂਆ ਕੋਈ ਇਹ ਵੀ ਦੂਜਾ ਲਾ ਲਓ ਜਾਂ ਤੀਜਾ ਲਾ ਲਓ।
ਇਹ ਵੀ ਜਫਰਾਬਾਦੀ ਆਉਂਦੀ ਜੋ।
ਜੀ।
ਬਾਕੀ ਮੂੰਹ ਮਾਈ ਬੜੀ ਠੰਡੀ ਆ, ਚਵਾਈ ਮੱਝ ਦੀ ਇੱਕ ਇਹਦੀ ਨੰਬਰ ਆ।
ਅੱਛਾ।
ਗਾੜ ਵੀ ਫੁੱਲ ਹੋਊਗੀ। ਬਾਕੀ ਠੰਡੀ ਠੁੰਡੀ ਬੜੀ ਜ਼ਿਆਦੀ, ਜੋ ਮਰਜ਼ੀ ਮੂੰਹ ਫੜ ਕੇ ਮਸਾਲਾ ਦੇਈ ਜਾਓ।
ਸਹੀ ਗੱਲ ਹੈ।
ਕਈ ਮੇਰੇ ਵੀਰ ਆਂਹਦੇ ਵੀ ਡੰਗਰ ਭਲਾ ਮਾਨਸ ਚਾਹੀਦਾ, ਦੁੱਧ ਕਈ ਨਹੀਂ ਮੰਨਦੇ।
ਆਹ ਕੋਈ ਡੰਗਰ ਹੀ ਅੜਬ ਹੁੰਦੇ ਨੇ।
ਕਈ ਭਾਜੀ ਆਂਹਦੇ ਵੀ ਦੁੱਧ ਭਾਵੇਂ 8 ਕਿਲੋ ਅਸੀਂ ਘਰ ਵਰਤੋਂ ਲੈਣੀ, ਮੱਝ ਸਾਫ਼ ਹੋਵੇ, ਠੰਡੀ ਹੋਵੇ, ਮਿਲਣ ਵਾਲੀ ਹੋਵੇ।
ਰੇਟ?
ਰੇਟ 82,000 ਰੁਪਈਆ ਮੁੱਲ ਜੋ।
82।
ਬਸ ਹਾਂਜੀ, ਜੇ ਦੇ ਹੀ ਦੇਣੀ, ਮੰਗੂ 90 ਮੰਗ ਲਈਏ, 85 ਮੰਗ ਲਈਏ, 82 ਦੇਣੀ ਹੈ।
ਚੱਲ ਕੋਈ ਨਹੀਂ, ਦੇ ਦਿਓ।
ਠੀਕ ਹੈ।
ਠੀਕ ਹੈ। ਤੇ ਆਹ ਵੱਛੀ ਤੇ ਵੱਛਾ?
ਵੀਰ ਜੀ ਮੇਲਾ ਆਇਆ, ਹੋਰ ਛੋਟ ਕਰਕੇ ਦੇਵਾਂਗੇ। ਜਦੋਂ ਕੋਈ ਆਊ ਨਾ ਭੈਣ ਭਰਾ ਦੂਰ ਆਊਗਾ, ਦੂਰੋਂ ਆਊਗਾ, ਹੋਰ ਛੋਟ ਕਰ ਦਾਂਗੇ।
ਕਿੰਨੀ? ਹਾਂ, ਦੋ ਕਰ ਦਈਏ?
1000 ਰੁਪਏ ਛੋਟ ਕਰ ਦਾਂਗੇ।
81।
81,000 ਰੁਪਏ ਹੋ ਗਈ। ਹਾਂ, ਐਂਡ ਮਗਰ ਵੀਰ ਜੀ ਇਹਦਾ ਵੱਛੀ ਜੋ।
ਦੇ ਦਿਓ, ਦੇ ਦਿਓ। ਆਹ ਵੱਛੀ ਤੇ ਵੱਛਾ ਦਿੱਤਾ ਨੇ? ਵੱਛੀ ਦੇਤੀ ਆ।
ਹਾਂਜੀ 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 ਹਾਂਜੀ, ਅੱਜ ਹੀ ਸੂਈ, ਅੱਜ ਹੀ ਸੂਈ।
ਇਹ ਅੱਜ ਹੀ ਸੂਈ ਲੱਗਦੀ ਮੈਂ ਕਿਤੇ, ਹਨਾ? ਲਓ ਜੀ ਸੱਜਣੋ, ਤੇ ਅੱਜ ਹੀ ਸੂਈ ਆ, ਵੱਛੀ ਆ ਵਾ ਗਿਰ ਨਸਲ ਦੀ, ਆਪ ਵੀ ਕਰਾਓ ਸੰਗ ਦੀ ਆ।
ਹਾਂਜੀ
ਤੇ ਥਣ ਥੁਣ ਬੜਾ ਚੰਗਾ, ਚਵਾਈ ਚੰਗੀ ਨਿਕਲੀ ਆ।
ਵੀਰ ਜੀ, ਬਹੁਤ ਹੀ ਵਧੀਆ ਗਾਂ ਦੀ ਚਵਾਈ ਆ, ਐਡੀ ਮੋਟੀ ਧਾਰ ਆ।
ਅੱਛਾ,
ਤੇ ਹਾਂਜੀ, 4 3 3.5 4 ਕਿਲੋ ਚੋਇਆ ਹੋਊ, ਵੱਛੀ ਨੂੰ ਚੰਗਾਇਆ ਨਾਲੇ। ਬਾਕੀ ਪੂਰਾ ਤਾਰਾ ਬਹੁਤ ਵਧੀਆ ਸੋਹਣਾ ਗਾਂ ਦਾ।
ਠੀਕ ਆ, ਚੱਲ ਕੋਈ ਨਹੀਂ, ਬੰਦ।
ਹਾਂਜੀ
ਲਓ ਜੀ, ਥਣ ਚੰਗਾ ਲੱਗਾ ਸੱਜਣਾ।
ਬਾਕੀ ਵੀਰ ਜੀ ਤੁਹਾਨੂੰ ਪਤਾ ਵੀ ਇਹ ਦੋਗਲੀ ਗਾਂ ਨਾ ਦੁੱਧ 10-12 ਕਿਲੋ ਦਿੰਦੀਆਂ, ਅੱਖ ਨੂੰ ਭਾਵੇਂ ਲੋਕੀ 20 ਕਿਲੋ ਆਖੀ ਜਾਣ, ਮਾਂ ਦਿੰਦੀਆਂ ਇੱਕ ਇਹਨਾਂ ਇਹ ਦੁੱਧ ਹੁੰਦਾ ਮਈਆਂ ਦਾ ਸੰਘਣਾ ਚਿੱਟਾ ਦੁੱਧ ਆ ਵੀ, ਜਿਹੜਾ ਬੋਲਾ ਵੀ ਐ ਚਿੱਟਾ ਜੋ।
ਹਾਂ ਹਾਂ, ਨਹੀਂ 12 ਕੁ ਕਿਲੋ ਦਿੱਤੀ ਜਾਣੀਆਂ, 12 13 ਸਹੀ। ਹਾਂ ਸਹੀ ਆ।
ਹਾਂਜੀ, ਰੇਟ ਵੀਰ ਜੀ 45,000 ਰੁਪਇਆ।
ਤੇ ਰੇਟ?
ਹਾਂਜੀ, 45,000 ਰੁਪਇਆ।
ਅੱਛਾ, 45 ਜੈਸ ਨੂੰ ਹੀ ਛੱਡ ਦਿਓ ਯਾਰ,
44,000 ਦੀ ਹੋ ਗਈ।
ਬਸ ਠੀਕ।
ਮੈਂ ਨਾ ਵੀਰ, ਜਿਹੜਾ ਵੀਰ ਫੋਨ ਲਾਊਗਾ ਪਹਿਲੇ ਫੋਨ ਤੇ ਡੰਗਰ ਲੈ ਕੇ ਫੇਰ ਹੀ ਹਟੂਗਾ, ਇਹ ਨਹੀਂ ਆਂਦਾ ਵੀ ਮੈਨੂੰ ਇਹ ਮੁੱਲ ਜਾਇਜ਼ ਆਪਦਾ। ਹੁਣ ਤੁਸੀਂ ਰੋਜ਼ ਮਾਲ ਪਾਉਂਦੇ ਨੇ, ਆਪਾਂ ਜਾਇਜ਼ ਮੁੱਲ ਪਾਉਣੇ ਆ।
ਲਓ ਸੱਜਣੋ, ਮਾਲ ਸਾਰਾ ਹੀ ਚੰਗਾ, ਖਰੀਦਦਾਰੀ ਕਰਿਓ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਮਾਰੇ।